ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ। ਉਹ ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਸਭ ਜਣਾ ਸਾਰੇ ਜਾਣੇ ਠੀਕ ਠਾਕ ਠੀਕ ਠਾਕ ਆ।
ਆਪਾਂ ਅੱਜ ਬਣਾਉਣ ਜਾਣੇ ਆ ਗੋਭੀ ਵਾਲੇ ਪਰੌਂਠੇ।
ਤੇ ਬੱਚਿਆਂ ਦੀਆਂ ਸ਼ੈਤਾਨੀਆਂ ਤੁਹਾਨੂੰ ਪਤਾ ਹੀ ਆ। ਤੇ ਹੋਰ ਤੁਸੀਂ ਵੀ ਸੁਣਾਇਓ ਵੀ ਅੱਜ ਛੁੱਟੀ ਵਾਲੇ ਦਿਨ ਤੁਸੀਂ ਕੀ ਕੀ ਕੀਤਾ, ਤੇ ਮੈਂ ਵੀ ਤੁਹਾਨੂੰ ਦੱਸਾਂਗੀ ਵੀ ਅੱਜ ਛੁੱਟੀ ਵਾਲੇ ਦਿਨ ਅਸੀਂ ਕੀ ਕੀ ਕੀਤਾ ਘਰ ਵਿੱਚ। ਤੇ ਬੱਚਿਆਂ ਨੂੰ ਅੱਜ ਸਵੇਰੇ ਸਵੇਰੇ ਪਹਿਲਾਂ ਤਾਂ ਅਸੀਂ ਨਵਾਤਾ ਹੈ, ਸੁੱਤੇ ਉੱਠਦਾ ਹੀ ਇਹਨਾਂ ਦਾ ਕੰਮ ਨਿਬੇੜ ਦਿੱਤਾ ਹੈ, ਘਰ ਦੀ ਸਾਫ਼ ਸਫਾਈ ਹੋ ਗਈ ਆ।
ਬੈਲ ਬਾੜ ਵੀ ਦੱਸਦੇ ਆ। ਬਾਏ। ਇਹ ਦੇਖੋ, ਮੈਂ ਕਿੰਨੇ ਲੰਬੇ ਵਾਲ ਹੈ।
ਤੇ ਹੁਣ ਲੱਗੇ ਆ ਅਸੀਂ ਖਾਣਾ ਬਣਾਉਣ, ਰੋਟੀ ਬਣਾਉਣ ਲੱਗੇ ਆ। ਤੇ ਇਹ ਕਹਿੰਦੇ ਵੀ ਅੱਜ ਛੁੱਟੀ ਹੈ ਮੰਮਾ, ਤੇ ਅੱਜ ਗੋਭੀ ਵਾਲੇ ਪਰੌਂਠੇ ਬਣਾਓ ਜਾਂ ਆਲੂ ਵਾਲੇ। ਤੇ ਮੈਂ ਕਿਹਾ ਚਲੋ ਆਲੂ ਵਾਲੇ ਕੀ ਬਣਾਉਣੇ ਆ, ਚਲੋ ਅੱਜ ਗੋਭੀ ਵਾਲੇ ਹੀ ਬਣਾ ਲੈਂਦੇ ਆ। ਗੋਭੀ ਪਈ ਸੀ ਤੇ ਮੈਂ ਕਿਹਾ ਚਲੋ ਇੱਕ ਦੋ ਵਾਰੀ ਟੇਸਟ ਕਰ ਲੈਂਦੇ ਆ, ਹੁਣ ਮੁੜ ਕੇ ਫਿਰ ਜਾਂਦੀ ਜਾਂਦੀ ਗੋਭੀ ਮੁੜ ਕੇ
ਖਾਣ ਖਾਣ ਵਾਸਤੇ ਗੋਭੀ ਦੇ ਆਲੂ ਪਰੌਂਠੇ।
ਨਹੀਂ ਮਿਲਣੀ। ਤੇ ਚਲੋ ਅੱਜ ਬਣਾਉਂਦੇ ਆ ਹੁਣ ਅਸੀਂ ਗੋਭੀ ਵਾਲੇ ਪਰੌਂਠੇ। ਤੇ ਚਲੋ ਤੁਹਾਨੂੰ ਦੱਸਦੇ ਆ ਕੀ ਕੀ ਪਾ ਕੇ ਮੈਂ ਬਣਾਉਂਦੀ ਆ ਵਿੱਚ।
ਜੇ ਤੁਸੀਂ ਵੀ ਬਣਾਉਂਦੇ ਆ।
ਮਟੀਰੀਅਲ ਮੈਂ ਥੋੜਾ ਜਿਹਾ ਤਿਆਰ ਕੀਤਾ ਹੈ, ਗੋਭੀ ਗਾਭੀ ਰਗੜ ਕੇ ਰੱਖੀ ਸੀਗੀ। ਤੇ ਅਚਾਨਕ ਦਿਮਾਗ 'ਚ ਆਇਆ, ਨੂਰ ਕਹਿੰਦੀ ਮੰਮਾ ਬਲੌਗ ਬਣਾ ਲਓ ਨਾਨੀ ਦਾ ਪਰੌਂਠਿਆਂ ਦਾ। ਤੇ ਮੈਂ ਕਿਹਾ ਚੱਲ ਠੀਕ ਆ ਪੁੱਤ, ਬਲੌਗ ਬਣਾ ਲੈਂਦੀ ਆ।
ਮੰਮਾ,
ਤੇ ਹੁਣ ਅਸੀਂ ਤੁਹਾਡੇ ਨਾਲ ਕਰਦੇ ਆ ਸਾਂਝੀਆਂ ਕੁਝ ਗੱਲਾਂ, ਤੇ ਦੱਸਿਓ ਤੁਸੀਂ ਵੀ ਵੀ ਗੋਭੀ ਵਾਲੇ ਪਰੌਂਠੇ ਕਿੱਦਾਂ ਦੇ ਬਣੇ ਆ, ਤੁਹਾਨੂੰ ਵੀ ਦੱਸਦੇ ਆ ਅਸੀਂ।
ਗੋਭੀ ਵਾਲੇ ਪਰੌਂਠੇ ਕੌਣ ਕੌਣ ਬਣਾਉਂਦਾ ਜ਼ਰੂਰ ਕਰਕੇ ਦੱਸੋ।
ਤੇ ਅਸੀਂ ਲੱਗਿਆ ਹੁਣ ਪਰੌਂਠੇ ਬਣਾਉਣ,
ਬਣਾਉਣ ਦੇਖੋ ਹੁਣ ਸਾਡਾ ਕਮਾਲ।
ਤੇ ਕੈਮਰਾ ਅਸੀਂ ਰੱਖ ਦਿੰਦੇ ਆ ਇੱਥੇ।
ਅਰੇ ਅਰੇ, ਉਹ ਫਰਾਈ, ਉਹ ਫਰਾਈ, ਉਹ ਫਰਾਈ, ਉਹ ਫਰਾਈ, ਉਹ ਉਹ ਤੇ ਰੱਖਿਆ ਵਾ।
ਕੀ ਲਓ ਜੀ,
ਸਾਰਿਆਂ ਨੂੰ ਮੈਂ
ਹਮ, ਲਓ ਜੀ, ਮੈਂ ਤਾਂ ਤਿਆਰ ਕਰਕੇ ਤਿਆਰ ਕਰਕੇ ਰੱਖਿਆ ਹੈ ਮਟੀਰੀਅਲ। ਲਓ ਜੀ, ਅਸੀਂ ਤਾਂ ਤਿਆਰ ਕਰਕੇ ਮਟੀਰੀਅਲ ਰੱਖਿਆ ਹੈ। ਪਹਿਲਾਂ ਮੈਂ ਗੋਭੀ ਪਚਰ ਲਈ ਸੀ, ਗੋਭੀ ਪਚਰ ਕੇ ਧਨੀਆ ਧੁਨੀਆ ਪਾਤਾ, ਮੇਥੀ ਮੁੱਥੀ ਵਿੱਚ ਪਾਤੀ ਥੋੜ੍ਹੀ ਜਿਹੀ। ਹੁਣ ਮੈਂ ਪਿਆਜ਼ ਰੱਖੇ ਸੀ, ਪਿਆਜ਼ ਪਾਵਾਂਗੇ ਤਿੰਨ ਚਾਰ ਵਿੱਚ।
ਸਾਰੇ ਸਾਰਿਆਂ ਨੂੰ
ਫਿਰ ਪਾਵਾਂਗੇ ਅਸੀਂ ਲੂਣ ਮਿਰਚ ਮਸਾਲਾ ਆਪਣੇ ਸਵਾਦ ਅਨੁਸਾਰ। ਤੁਸੀਂ ਵੀ ਦੱਸਿਓ ਕੀ ਕੀ ਪਾ ਕੇ ਤੁਹਾਨੂੰ ਖਾਣਾ ਪਸੰਦ ਆ। ਤੇ ਚਲੋ ਹੁਣ ਚੀਰਦੇ ਆ ਪਿਆਜ਼ ਤੇ ਫਿਰ ਤਾਂ ਕਰਦੇ ਆ ਅੱਗੇ ਦਾ ਕੰਟੀਨਿਊ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਇਆ ਤੁਹਾਡੇ ਵਾਸਤੇ ਕਾਰਡ।
ਤੇ ਹੁਣ ਲੱਗੇ ਆ ਅਸੀਂ ਪਿਆਜ਼ ਪਿਆਜ਼ ਚੀਰ ਕੇ ਅਸੀਂ ਪਾਵਾਂਗੇ ਵਿੱਚ।
ये देखो, ये देखो पीछे भी। इसको अब आगे करके दिखाते हैं तुमको। ये देखो, हमका फिर कार्ड आ गया। ये देखो, अब अगले पेज में दिखाते हैं।
ਉਹ ਕਿ ਤੁਸੀਂ ਵੀ ਇਸ
ये देखो, ਜੇ ਤੁਹਾਡੇ ਬੱਚਿਆਂ ਨੂੰ ਨਹੀਂ ਬਣਾਉਣਾ ਆਉਂਦਾ ਤੇ हम बना सकते हैं।
ਬਲੌਗ ਨੂੰ ਬਹੁਤ ਜ਼ਿਆਦਾ ਪਿਆਰ, ਚੁੱਪ ਕਰੀਦਾ, ਇੰਨਾ ਨਹੀਂ ਬੋਲੀਦਾ ਹੋਈਦਾ।
ये देखो अपना पूरा कार्ड।
ਤੇ
ਅੰਮਾ।
ਸੋਚਦੇ ਆ ਕਿ ਇਸ ਬਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇਵੋਗੇ ਤੇ ਅੱਗੇ ਵੀ ਚਲੋ ਦਿੰਦੇ ਹੋ, ਤੇ
ਇਹ ਬਾ
ਤੁਹਾਡੇ ਪਿਆਰ ਦੇ ਨਾਲ ਹੀ ਆ ਇੱਥੇ ਤੱਕ ਅਸੀਂ ਪਹੁੰਚਣਾ ਆ। ਤੇ ਪਲੀਜ਼ ਪਲੀਜ਼ ਮੈਂ ਤੁਹਾਡੇ ਅਗਾੜੀ ਇਹੋ ਰਿਕੁਐਸਟ ਕਰਦੀ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਜਿਹੜਾ ਵੀ ਮੇਰਾ ਵੀਰ ਭਰਾ ਦੇਖਦਾ ਆ ਕੋਈ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰ ਲਓ, ਜਾਂ ਕਿ ਸਾਡੀ YouTube family ਜਿਹੜੀ ਆ ਉਹ ਫਟਾਫਟ ਕੰਪਲੀਟ ਹੋ ਸਕੇ। ਤਾਂ ਹੋ ਸਕਦਾ ਅਸੀਂ ਅੱਗੇ ਤੋਂ ਅੱਗੇ ਤੁਹਾਡੇ ਵਾਸਤੇ ਕੋਈ ਸਟੋਰੀਆਂ ਲੈ ਕੇ ਆਈਏ, ਆਹੋ ਸਟੋਰੀ ਲੈ ਕੇ ਆਇਆ ਕਰੀਏ, ਵੀਡੀਓ ਅਸੀਂ ਸੋਚਦੇ ਪਏ ਆ ਤੁਹਾਡੇ ਵਾਸਤੇ। ਤੇ ਚਲੋ ਭੈਣ ਭਰਾਵਾਂ ਦੀ ਤੁਸੀਂ ਕਮੈਂਟਾਂ ਵਿੱਚ ਦੱਸਿਓ ਵੀ ਅਸੀਂ ਸਟੋਰੀ ਬਣਾਇਆ ਕਰੀਏ ਕਿ ਜਾਂ ਨਾ ਬਣਾਇਆ ਕਰੀਏ। ਇਹਦੇ ਵੱਲ ਦੇਖ ਲਓ, ਇਹ ਕਿੰਨੀ ਸ਼ੈਤਾਨੀ ਕਰਦੀ ਹੈ ਬਹੁਤ ਜ਼ਿਆਦਾ। ਇਹਨਾਂ ਨੇ ਤੇ ਇਹ ਹੁੰਦਾ ਰੋਟੀ ਪਾਣੀ ਬਣਾਉਣਾ, ਇਹਨਾਂ ਨੇ ਚੜ੍ਹ ਜਾਣਾ ਹੁੰਦਾ ਉੱਪਰ ਕਿਚਨ 'ਚ। ਤੇ ਤੁਸੀਂ ਵੀ ਦੱਸਿਓ ਤੁਹਾਡੇ ਬੱਚੇ ਕੀ ਕੀ ਕਰਦੇ ਆ। ਨੀਚੇ ਪੈਰ ਨੀਚੇ ਕਰ। ਤੇ ਦੱਸਿਓ ਤੁਸੀਂ ਕਮੈਂਟਾਂ ਵਿੱਚ।
कौन सा साबुन यूज करते हैं ये?
ਚਲੋ ਅੱਜ ਬਣਾਉਂਦੇ ਆ ਅਸੀਂ
ये
ਪਰੌਂਠੇ।
चलो।
ਲਓ ਜੀ, ਅਸੀਂ ਤੇ ਹੁਣ ਚੀਰ ਲਿਆ ਗੰਢ ਪਿਆਜ਼। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲੂਣ, ਮਿਰਚ, ਮਸਾਲਾ। ਤੇ ਲਓ ਜੀ, ਅਸੀਂ ਪਾਤਾ ਨਮਕ। ਹੁਣ ਅਸੀਂ ਕਰ ਲੈਂਦੇ ਹਾਂ ਇਹਨਾਂ ਨੂੰ ਵਿੱਚ ਮਿਕਸ। ਵਿੱਚ ਪਾ ਲਈ ਅਸੀਂ ਜਵੈਣ, ਜੀਰਾ। ਤੇ ਤੁਸੀਂ ਵੀ ਆਪਣੇ ਸਵਾਦ ਅਨੁਸਾਰ ਜੋ ਜੋ ਇਹਦੇ ਵਿੱਚ ਟਰਾਈ ਕਰਨਾ ਚਾਹੁੰਦੇ ਹੋ, ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ। ਮੈਂ ਤੇ ਪਾ ਲੈਂਦੀ ਹੁੰਦੀ ਹਾਂ ਜੋ ਮੇਰਾ ਦਿਲ ਕਰੇ। ਮਿਰਚ ਮੈਨੂੰ ਥੋੜ੍ਹੀ ਘੱਟ ਲੱਗਦੀ ਪਈ ਹੈ, ਅਸੀਂ ਮਿਰਚ ਪਾ ਲਾਂਗੇ ਹੋਰ ਥੋੜ੍ਹੀ ਜਿਹੀ। ਤੇ ਨਮਕ ਵੀ ਵੇਖਦੇ ਹਾਂ ਅਸੀਂ ਟਰਾਈ ਕਰਕੇ। ਸਾਡਾ ਤੇ ਨਾਸ਼ਤਾ ਅੱਜ ਹੋ ਗਿਆ ਹੈ ਲੇਟ, ਕਿਉਂਕਿ ਅਸੀਂ ਅੱਜ ਉੱਠੇ ਵੀ ਲੇਟ ਹੀ ਸੀਗੇ। ਨੌ ਵਜੇ ਤੇ ਅਸੀਂ, ਸਾਢੇ ਅੱਠ ਨੌ ਵਜੇ ਅਸੀਂ ਉੱਠੇ ਹਾਂ। ਉੱਠ ਕੇ ਪਹਿਲਾਂ ਅਸੀਂ ਨਹਾਤਾ ਧੋਤਾ, ਨਹਾ ਕੇ ਤੇ ਫਿਰ ਅਸੀਂ ਚਾਹ ਪੀਤੀ। ਪਹਿਲਾਂ ਮੈਂ ਸਾਰਿਆਂ ਨੂੰ ਪਹਿਲਾਂ ਜਿੱਦਣ ਬੱਚੇ ਘਰ ਹੋਣ, ਪਹਿਲਾਂ ਉਹਨਾਂ ਨੂੰ ਨਵਾ ਕੇ ਸਿਰ ਪਿੰਡਾ, ਬਾਕੀ ਕੰਮ ਅਸੀਂ ਬਾਅਦ 'ਚ ਹੀ ਕਰਦੇ ਹੁੰਦੇ ਹਾਂ। ਨਾਸ਼ਤੇ ਨੂੰ ਤਾਂ ਸਾਡੇ ਨੂੰ ਦਸ ਗਿਆਰਾਂ ਵੱਜ ਹੀ ਜਾਂਦੇ ਆ। ਤਾਂ ਉਹ ਬਹੁ ਤੁਸੀਂ ਵੀ ਸਾਰੇ ਜਾਣੇ ਇੱਦਾਂ ਹੀ ਕਰਦੇ ਹੋਵੋਗੇ। ਤੇ ਲਓ, ਅਸੀਂ ਹੁਣ ਮਟੀਰੀਅਲ ਹੋ ਗਿਆ ਸਾਡਾ ਰੈਡੀ। ਹੁਣ ਅਸੀਂ ਕਰਦੇ ਹਾਂ ਟਰਾਈ ਵੀ ਨਮਕ ਇਹਦੇ ਵਿੱਚ ਠੀਕ ਆ।
ਨਮਕ ਤੇ ਬਿਲਕੁਲ
ਘੱਟ ਆ।
ਠੀਕ ਆ, ਪਰਫੈਕਟ ਪਿਆ ਆ। ਚਲੋ ਹੁਣ ਅਸੀਂ ਕਰਦੇ ਆ ਰੋਟੀ ਪਕਾਉਣੀ ਸਟਾਰਟ। ਵਾਹਿਗੁਰੂ,
ਅੰਮਾ ਜੀ, ਅੱਜ ਸੜਿਆ ਵਾ, ਉਲ- ਉਲਟਾ ਕਰ ਦੋ।
ਕੋਈ ਗੱਲ ਨੀ।
ਅੰਮਾ, ਇਹ ਕਿੱਦਾਂ ਟੱਟਾ ਵਾ?
ਕਿੱਦਾਂ ਦਾ ਹੁੰਦਾ ਹੈ?
ਇਹ ਚਿਪਕ ਗਿਆ ਵਾ।
ਇਹ ਦੇਖੋ ਜੀ, ਸਾਡਾ ਮਟੀਰੀਅਲ ਹੋ ਗਿਆ ਹੈ, ਸਾਡਾ ਮਟੀਰੀਅਲ ਹੋ ਗਿਆ ਹੈ ਤਿਆਰ ਹੁਣ, ਤੇ ਅਸੀਂ ਇਹਨੂੰ ਕਰਾਂਗੇ ਹੁਣ ਸਰਵ ਰੋਟੀ ਦੇ ਵਿੱਚ।
ਫਿਰ
ਕਈ ਇੱਕ ਦੇ ਵਿੱਚ ਵੀ ਪਾ ਲੈਂਦੇ ਆ ਤੇ ਕਈ ਦੋਵਾਂ ਦੇ ਵਿੱਚ ਵੀ ਪਾ ਲੈਂਦੇ ਆ। ਅਸੀਂ ਤੇ ਇੱਕ ਦੇ ਵਿੱਚ ਹੀ ਟਰਾਈ ਕਰਾਂਗੇ। ਕਈ ਇੱਕ ਦੇ ਵਿੱਚ ਵੀ ਪਾ ਲੈਂਦੇ ਆ ਤੇ ਅਸੀਂ ਪਹਿਲਾਂ ਇੱਕ ਦੇ ਵਿੱਚ ਟਰਾਈ ਕਰਕੇ ਵੇਖਾਂਗੇ। ਮੇਰੇ ਕੋਲ ਬਹੁਤ ਜ਼ਿਆਦਾ ਘੱਟ ਇੱਕ ਦੇ ਵਿੱਚ ਟਰਾਈ ਰੋਟੀ ਬਣਦੀ ਆ।
ਉਲਟੇ ਅੱਤੇ ਕੁੱਤੇ ਕੋਲ ਕੋ ਤੂੰ ਇੱਕ
ਆਲੂ ਵਾਲੀ ਪਰੌਂਠੀ ਮੈਂ ਇੱਕ ਦੇ ਵਿੱਚ ਹੀ ਬਣਾਉਂਦੀ ਆ, ਉਹ ਮੇਰੇ ਕੋਲ ਬਣ ਜਾਂਦੀ ਆ ਇੱਕ ਦੇ ਵਿੱਚ ਹੀ। ਤੇ ਗੋਭੀ ਵਾਲੀ ਅਸੀਂ ਕਦੀ ਕੀਤੀ ਨਹੀਂ ਟਰਾਈ ਵੈਸੇ ਇੱਕ ਦੇ ਵਿੱਚ ਹੀ। ਅੱਜ ਵੇਖਦੇ ਹਾਂ ਕਰਕੇ ਇੱਕ ਦੇ ਵਿੱਚ, ਜੇ ਸਹੀ ਬਣ ਜੇਗੀ ਤੇ ਫਿਰ ਅਸੀਂ ਇੱਕ ਦੇ ਵਿੱਚ ਹੀ ਬਣਾਵਾਂਗੇ ਸਾਰੀਆਂ। ਲੱਗਦਾ ਨਹੀਂ ਮੈਨੂੰ।
ਅੰਮਾ, ਉਹਨੂੰ ਕਿਉਂ ਗਿਆ ਵਾ? ਡਬਲ ਬੇ ਬੁਲਬੁਲੇ ਲਈ ਜਾਂਦੀ ਆ।
ਉਹ ਪਾਣੀ ਆ, ਪਾਣੀ ਸੁੱਕਦਾ ਪਿਆ। ਲਓ ਜੀ, ਅਸੀਂ ਕਰ ਲਈ ਆ ਰੋਟੀ ਤਿਆਰ ਸਟਫਿੰਗ। ਹੁਣ ਇਹਨੂੰ ਵੇਲਦੇ ਆ ਪੋਲਾ ਪੋਲਾ, ਕਿਉਂਕਿ ਇਹ ਇੱਕ ਦੇ ਵਿੱਚ ਤਾਂ ਨਹੀਂ ਉਹ ਹੁੰਦੀ ਸਹੀ ਪੱਕਦੀ, ਕਿਉਂਕਿ ਗੋਭੀ ਵੀ ਪਾਣੀ ਛੱਡ ਦਿੰਦੀ ਆ ਨਾ ਥੋੜਾ ਥੋੜਾ। ਇਸ ਚੱਕਰ ਵਿੱਚ ਨਾ ਮੂਲੀ ਇੱਕ 'ਚ ਪੱਕਦੀ ਬਣਦੀ ਹੈ ਤੇ ਨਾ ਗੋਭੀ ਵਾਲੀ ਇੱਕ 'ਚ ਬਣਦੀ ਹੈ ਸਾਡੇ ਕੋਲ। ਪਰ ਬਣੀ ਹੈ ਕੁਛ ਠੀਕ ਹੀ ਬਣ ਗਈ ਹੈ ਵੈਸੇ, ਪਰ ਅਸੀਂ ਬਣਾਵਾਂਗੇ ਹੁਣ ਦੂਸਰੇ ਤਰੀਕੇ ਨਾਲ ਹੀ। ਬਣੀ ਹੈ, ਸਹੀ ਬਣੀ ਹੈ, ਚਲੋ ਤੁਹਾਨੂੰ ਦੱਸਦੇ ਆ। ਤੇ ਇਹ ਦੇਖੋ, ਹੋਰ ਬਣੀ ਜਾਂਦਾ, ਸਹੀ ਬਣੀ ਹੈ, ਵਧੀਆ ਬਣੀ ਹੈ। ਤੇ
ਪਰ ਪਰ ਫਟ ਗਏ ਆ।
ਥੋੜੀ ਥੋੜੀ ਉੱਤੋਂ ਫਟ ਗਈ ਹੈ, ਤੇ ਐਦਾਂ ਕਰਾਂਗੇ, ਇੱਕ ਹੋਰ ਟਰਾਈ ਕਰਦੇ ਹਾਂ। ਕੋਈ ਗੱਲ ਨਹੀਂ, ਫਟ ਗਈ ਹੈ ਤੇ ਥੋੜੀ ਮਾੜੀ ਮਾੜੀ ਤੇ ਵੈਸੇ ਵੀ ਫਟ ਹੀ ਜਾਂਦੇ ਆ। ਆਲੂ ਵਾਲੀ ਪਰੌਂਠੀ ਵੀ ਥੋੜੀ ਥੋੜੀ ਫਟ ਜਾਂਦੀ ਆ।
ਫਟ।
ਆਈ ਸਾਡੇ ਕੋਲ ਸੌ ਰੁਪਈਆ, ਆਈ ਸਾਡੇ ਕੋਲ ਸੌ ਰੁਪਈਆ।
ਕੀ ਕਰਦੀ ਕੀ ਕਰਦੀ ਆ ਇਹ? ਤੇ ਤੁਸੀਂ ਵੀ ਦੱਸਿਓ ਕਿ ਤੁਹਾਡੇ ਬੱਚੇ ਵੀ ਇਦਾਂ ਹੀ ਕਰਦੇ ਆ। ਸਾਡੇ ਬੱਚੇ ਤੇ ਬਹੁਤ ਸ਼ੈਤਾਨ ਆ, ਬਹੁਤ ਸਿਰ ਖਾਂਦੇ ਆ। ਆਹੋ, ਸਾਡੇ ਬੱਚੇ ਤੇ ਬਹੁਤ ਸਿਰ ਖਾਂਦੇ ਆ। ਹਾਲੇ ਦਿਨ ਚੜਿਆ ਹੀ ਆ।
ਆਲੋ ਆਲੋ ਪੈਸੇ, ਆਲੋ ਪੈਸੇ, ਹਲੇ ਆਲੋ ਪੈਸੇ
ਇਹ ਪੈਸੇ ਨਾ ਆਪ ਹੀ ਰੱਜ ਜਾਣ ਤੇ ਬੜੀ ਫਤਿਹ ਆ, ਕਿਸੇ ਨੂੰ ਇਹਨਾਂ ਨੇ ਕੀ ਦੇਣੇ ਆ।
ਲੈ ਲੋ, ਲੈ ਲੋ।
ਦੇਖ, ਏਦਾਂ ਨਹੀਂ ਕਰੀਦਾ ਪੁੱਤ।
ਆ ਦੇਖ ਮੇਰੀ ਵੱਡੀ ਭੈਣ ਆਈ, ਮੇਰੀ ਵੱਡੀ ਭੈਣ ਆਈ, ਵੱਡੀ ਭੈਣ ਆ ਲੈ ਨਾ
ਹੂੰ, ਵੱਡੀ ਭੈਣ, ਵੱਡੀ ਭੈਣ ਤਾਂ ਲੜਦੀ ਆ ਕਿੰਨਾ,
ਬੜੀਆ। ਆ ਦੇਖ ਇਹਦੇ ਕਿੰਨੇ ਸੋਹਣੇ।
ਲੜਨ ਚ ਵੀ ਨੰਬਰ ਵਨ ਆ ਇਹ।
ਇਹ ਮੈਂ ਨੰਬਰ ਚਾ ਮੈਂ ਨੰਬਰ ਵਨ ਇਹ ਆ ਜ਼ੀਰੋ ਵਨ ਦਾ ਨੰਬਰ ਵਨ। ਆ ਦੇਖੋ, ਇਹ ਆ ਸੜੀ ਤੇ ਸੜੀ ਆ, ਇਹ ਤੇ ਮ- ਇਹਦਾ ਡਿੱਬ ਕੇ ਸੜੀ ਆਪਣੀ ਕਰ ਦਰੀ ਆ, ਕੱਢ ਦਰੀ ਆ।
ਹੂੰ, ਏਦਾਂ ਨਹੀਂ ਬੋਲੀਦਾ।
ਆ ਦੇਖ, ਮੈਂ ਤੇ ਵੱਡੀ ਆਪ ਦੋਵੇਂ ਵੱਡੀਆਂ ਹੋ ਗਈਆਂ, ਕਿਉਂਕਿ ਮੈਂ ਇਹ ਮੈਂ ਛੋਟੀ ਭੈਣ ਹੈ, ਇਹ ਮੇਰੇ ਤੋਂ ਵੱਡੀ ਭੈਣ ਹੈ, ਕਿਉਂਕਿ ਇਹ ਕਰਾੜੇ ਤੇ ਬੈਠੀ ਆ।
ਹੂੰ,
ਹੈਂ, ਕਰਾੜੇ ਤੇ ਚਾਰ ਵੀ ਸਕਦੀ ਆ ਤੇ ਖਾ ਵੀ ਖਾ ਸਕਦੀ ਆ। ਇਹਦਾ ਇਹਦਾ ਮੱਛੀ ਚ ਮੀਟ ਦਾ ਤੇ ਅੰਡੇ ਚ ਇਹਦਾ ਧਿਆਨ ਹੀ ਜ਼ਰੂਰ। ਇਹ ਬੱਕਰੀ ਆ ਪੂਰੀ, ਇਹ ਪੂਰੀ ਬੱਕਰੀ ਆ।
ਬਹੁਤ ਜ਼ਿਆਦਾ ਬੋਲਦੀ ਹੈ, ਬਹੁਤ ਜ਼ਿਆਦਾ ਬੋਲਦੀ ਹੈ ਇਹ ਕੁੜੀ, ਇੰਨਾ ਬੋਲਦੀ ਹੈ ਨਾ ਕੋਈ ਹਿਸਾਬ ਨਹੀਂ।
ਪਦਮਰ ਪਦਮਰ ਪਦਮਰ।
ਆਹੋ, ਤੇ ਕਈਆਂ ਦੇ ਬੱਚੇ ਅਸੀਂ ਵੇਖੇ ਆ ਵੀ ਮਾਸਾ ਨਹੀਂ ਬੋਲਦੇ, ਤੇ ਇਹ ਇਹ ਭਾਰ ਹੀ ਢਾ ਦਿੰਦੀਆਂ ਆ ਜਦੋਂ ਘਰ ਹੋਣ, ਸਿਰ ਖਾ ਲੈਂਦੀਆਂ ਸਾਡਾ।
ਅਜੇ ਤਾਂ ਆਪਾਂ ਪੜ੍ਹਨ ਗਏ ਹੋਏ, ਉਦੋਂ ਆਪਾਂ ਸੋਨੀ ਫਿੰਗਰ। ਓਏ,
ਲਓ ਜੀ, ਪਰ ਪਿੱਛੇ ਹੋ ਜਾ, ਪਿੱਛੇ ਹੋ ਜਾ, ਚੱਲ।
ਮੇਰਾ ਨਾਮ ਮੇਰਾ ਨਾਮ ਹੈ ਨੂਰ ਚੱਕਲਾ ਲਾਖ। मेरा मेरा नाम है नूर, इसका नाम है साजिद कौर।
ਲਓ ਜੀ, ਹੁਣ ਅਸੀਂ ਲਾਉਂਦੇ ਆ ਘਿਓ।
आयो मैंने हाँ।
ਨੂਰ ਸਹਿਜ ਦੇ।
ले लो ले लो ले लो सौ रुपया। आज तुम्हारे आज तुम्हारे तास मारे। ले लो ले लो लो खड़ो।
ਲਓ ਜੀ ਨੂਰ, ਮੈਂ ਤੇਰੇ ਥੱਪੜ ਨਹੀਂ ਤੇ ਸੁੱਟ ਦੇਣਾ ਤੇ ਭੂਏ ਚੜਦੀ ਹੁੰਦੀ ਜ਼ਿਆਦਾ ਹੀ ਕੁਛ ਤੂੰ। ਲਓ ਜੀ, ਸਾਡੀ ਪਰੌਂਠੀ ਪੱਕ ਕੇ ਤਿਆਰ ਆ।
ਮੰਮਾ, ਮੰਮਾ, ਇਹ ਕਰੀਮ ਲਾਉਂਦੀ ਆ।
ਲਾ ਲਾ ਤੂੰ ਵੀ।
ਠੀਕ ਹੈ।
ਲਓ ਜੀ, ਪਰੌਂਠੀ ਪੱਕ ਕੇ ਹੋ ਗਈ ਹੈ ਤਿਆਰ ਤੇ ਬਿਲਕੁਲ ਸਹੀ ਬਣੀ ਆ, ਗੋਲ ਇੱਕ ਵਾਲੀ। ਤੇ ਹੁਣ ਅਸੀਂ ਪਾਉਂਦੇ ਆ ਦੂਜੀ।
ਮੈਂ ਦੇਖੋ।
ਤੇ ਆ ਜਾਓ, ਖਾ ਲਓ ਤੁਸੀਂ ਵੀ, ਪੱਕਦੀ ਪਈ ਆ ਰੋਟੀ। ਜਿਹੜੇ ਜਿਹੜੇ ਮੇਰੇ ਭੈਣ ਭਰਾ ਮੈਨੂੰ ਵੇਖਦੇ ਪਿਆ ਤੇ ਕਿਉਂ ਨਾ ਤੁਸੀਂ ਮੈਨੂੰ ਖਾਣ ਵਾਸਤੇ ਨਹੀਂ ਕਿਹਾ, ਤੇ ਤੁਸੀਂ ਆਓ ਜ਼ਰੂਰ ਤੇ ਖਾਓ।
ਖਾਓ।
ਜਿਹੜਾ ਜਿਹੜਾ ਮੇਰਾ ਭੈਣ ਭਰਾ ਬਲੌਗ ਵੇਖਦਾ ਪਿਆ ਆ ਤੇ ਪਰੌਂਠੇ ਜ਼ਰੂਰ ਖਾਓ, ਟੇਸਟ ਕਰਕੇ ਦੱਸਿਓ ਵੀ ਵਧੀਆ ਬਣੇ ਆ। ਤੇ ਚਲੋ,
ਦੂਸਰੀ ਰੋਟੀ ਲਾ ਦੇ।
ਕਿਉਂ
ਮੈਂ ਦੂਸਰੀ ਖਾ ਮੈਂ ਖਾਣਾ।
ਖਾ ਲਾ।
ਮੈਨੂੰ ਉਹ ਵਾਲੀ ਦੂਸਰੀ ਰੋਟੀ ਪਰੌਂਠੇ ਵਾਲੀ ਖਾਣੀ ਕਿਉਂ ਸਵਾਦ ਕਿਉਂ ਨਹੀਂ ਲੱਗਦੀ? ਚੰਗੀ ਭਲੀ ਆ। ਆ ਦੇਖੋ, ਆ ਕੀ ਸਵਾਦ
ਇਹਨੂੰ ਆ ਜਿਹੜੀ ਵੱਡੀ ਆ ਸਾਡੀ, ਇਹ ਬਹੁਤ ਜ਼ਿਆਦਾ ਪਖੰਡ ਕਰਦੀ ਆ, ਕਿਉਂਕਿ ਇਹਨੂੰ ਅੱਗੇ ਅੱਜ ਕੋਈ ਪਹਿਲੀ ਵਾਰੀ ਖਾਣੀ ਹੈ ਪਰੌਂਠੀ,
ਦੂਜੀ ਵਾਲੀ।
ਵੀ ਅੱਜ ਕੋਈ ਪਹਿਲੀ ਵਾਰੀ ਗੋਭੀ ਵਾਲੀ ਖਾਣੀ ਹੈ ਤੂੰ।
ਆ ਇੰਨੀ ਟੇਸਟੀ ਬਣੀ ਹੈ ਮੈਂ ਖਾ ਰਹੀ ਮੁੱਕਦੇ। ਇਸ ਤੋਂ ਬਾਅਦ ਮੈਨੂੰ ਲੂਣ ਵਾਲੀ।
ਇਹ ਜਿਹੜੀ ਵੱਡੀ ਆ ਸਾਡੀ ਬਹੁਤ ਜ਼ਿਆਦਾ ਪਖੰਡ ਕਰਦੀ, ਵੇਖ ਲਓ ਇੰਨੇ ਸਵਾਦ ਪਰੌਂਠੇ ਬਣੇ ਆ ਤੇ ਕਹਿੰਦੀ ਵੀ ਮੈਨੂੰ ਲੂਣ ਵਾਲੀ ਪਰੌਂਠੀ ਚਾਹੀਦੀ ਆ।
ਆ ਦੇਖੋ ਮੈਂ,
ਐ ਹਿਸਾਬ ਕਿਤਾਬ ਆ ਇਹਦਾ।
ਆ ਦੇਖੋ, ਆ ਦੇਖੋ ਮੈਂ ਖਾਣ ਦੀ।
ਤੇ ਚਲੋ
ਆ ਦੇਖੋ,
ਮੇਰੇ ਮੂੰਹ ਚ ਪਾ ਭਲਾ, ਟੇਸਟ ਨਹੀਂ ਬਣੀ ਜਿਹੜੀ ਕਹਿੰਦੀ ਮੈਂ ਨਹੀਂ ਖਾਣੀ।
ਹਲੋ, ਟੇਸਟੀ ਬਣੀ ਆ ਹਨਾ ਅੰਮਾ? ਟੇਸਟ ਬਣੀ ਆ ਨਾ?
ਹੂੰ ਇੰਨੀ ਜ਼ਿਆਦਾ ਟੇਸਟ ਆ ਤੇ ਪਰ ਇਹ ਕੁੜੀ ਪਖੰਡ ਇਹਦੇ ਜਿਹੜੇ ਨਾ ਉਹ ਮੁੱਕਦੇ ਨਹੀਂ ਆ।
ਇਹ ਬਖਾਨ ਲਿਆ ਇਹ ਬਸ।
ਇਹਨੇ ਘਰ ਦੇ ਵਿੱਚ ਉਲਟੀ ਚੱਲਣਾ ਹੁੰਦਾ ਆ,
ਉਲਟਾ ਉਲਟਾ ਖਾਣਾ, ਉਲਟਾ ਸਿੱਧਾ।
ਆਹੋ ਇਹਨੇ ਉਲਟੀ ਚੱਲਣਾ ਹੁੰਦਾ ਹੈ। ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਸਾਰੇ ਘਰ ਦੇ ਕੰਮਾਂ ਕਾਰਾਂ ਦੇ ਨਾਲ। ਇਹਨਾਂ ਨੂੰ ਰੋਟੀ ਪਕਾ ਕੇ ਖਵਾਲ ਕੇ ਫ੍ਰੀ ਹੋ ਕੇ ਫਿਰ ਮਿਲਦੇ ਆ ਤੁਹਾਨੂੰ।
ਹਾਂਜੀ ਜੀ, ਤੇ ਸਾਰੇ ਜਣਿਆਂ ਨੇ ਵੇਖ ਲਿਆ ਹੋਣਾ ਵਾ ਵੀ ਪਰੌਂਠੇ ਨੇ ਮੈਂ ਸਾਰਿਆਂ ਨੂੰ ਸਵੇਰੇ ਖਵਾਲਦੇ ਆ, ਤੇ ਹੁਣ ਦਿਨ ਚੱਲਿਆ ਢਲ ਤੇ ਸ਼ਾਮਾਂ ਗਈਆਂ ਪੈ, ਤੇ ਸਾਰੀ ਦਿਹਾੜੀ ਇਦਾਂ ਹੀ ਲੰਘ ਗਈ ਆ, ਪਤਾ ਨਹੀਂ ਲੱਗਾ ਟਾਈਮ ਦਾ। ਵੀ ਘਰ ਦੇ ਕੰਮਕਾਰ ਕਰਦੇ ਆ, ਚਲੋ ਰੋਟੀ ਰਾਟੀ ਬਣਾ ਕੇ ਖਾਧੀ, ਫਿਰ ਹੋਰ ਕੰਮ ਕੀਤੇ ਕੋਈ। ਫਿਰ ਅੱਜ ਐਤਵਾਰ ਸੀਗਾ, ਚੁਪਹਿਰਾ ਸੀਗਾ ਬਾਬਾ ਜੀ ਦੀਪ ਸਿੰਘ ਦਾ, ਚਲੋ ਉਹ ਬਹਿ ਕੇ ਘੜੀ ਪਾਠ ਪੂਠ ਕੀਤਾ, ਮਹਾਰਾਜ ਚਲੋ ਮੱਤ ਬੁੱਧੀ ਬਖਸ਼ੇ। ਤੇ ਫਿਰ ਇੰਨੇ ਨੂੰ ਚਲੋ ਹੋਰ ਕੰਮ ਕਰਨ ਵਾਲੇ ਸੀ ਤੇ ਉਹ ਕੀਤੇ, ਤੇ ਇਹ ਵੀ ਕੰਮ ਤੋਂ ਆ ਗਏ ਤਿੰਨ ਚਾਰ ਵਜੇ ਨਾਲ, ਇਹ ਵੀ ਕੰਮ ਤੋਂ ਆ ਗਏ। ਤੁਹਾਨੂੰ ਪਤਾ ਜਦੋਂ ਬੰਦਾ ਘਰ ਆ ਜਾਏ ਤੇ ਫਿਰ ਹੋਰ ਕੰਮ ਵੱਧ ਜਾਂਦੇ ਆ, ਫਿਰ ਬੰਦੇ ਨੇ ਕਹਿਣਾ ਆਹ ਵੀ ਕਰ ਦਿਓ, ਆਹ ਵੀ ਕਰ ਦਿਓ। ਤੇ ਇਸ ਤੋਂ ਪਹਿਲਾਂ ਹੁਣ ਮੈਂ ਕਿਹਾ ਚਲੋ ਸਵੇਰ ਦਾ ਬਲੌਗ ਬਣਾਉਣ ਡੇ ਸੀ ਤੇ ਬਣਾਇਆ ਸੀ ਥੋੜ੍ਹਾ ਜਿਹਾ, ਉਹਨੂੰ ਕੰਪਲੀਟ ਕਰ ਲਿੱਤਾ ਜਾਵੇ। ਤੇ ਇਹ ਚਲੋ ਮਿਲਦੇ ਆ ਫਿਰ ਅੱਗੇ ਤੁਹਾਨੂੰ ਨੈਕਸਟ ਬਲੌਗ ਵਿੱਚ।